ਕੋਈ ਮਾਇਰਾ ਮਾਇਰਾ ਟਾਈਲ ਸਟੋਰ ਹੈਗਾ ਹੈਗਾ ਰਾਮਬਾਗ ਦੇ ਲਾਗੇ, ਉਹਦੇ ਸੰਬੰਧ ਵਿੱਚ ਉਹਨਾਂ ਨੇ ਕੋਈ ਸ਼ਿਕਾਇਤ ਦਰਜ ਕਰਾਈ ਹੈਗੀ, ਜਿਸ ਸੰਬੰਧੀ ਅਸੀਂ ਸੀ ਪੀ ਆਫਿਸ ਨੂੰ ਮਤਲਬ ਕਿ ਨਿਯਮਾਂ ਤਹਿਤ ਕਾਰਵਾਈ ਕਰਨ ਲਈ ਲਿਖ ਦਿੱਤਾ ਹੈਗਾ ਅਤੇ ਤੁਰੰਤ ਹੀ ਜਿਹੜਾ ਬਣਦੀ ਯੋਗ ਕਾਰਵਾਈ ਜਿਹੜੀ ਉਹਨਾਂ ਦੇ ਅਗੇਂਸਟ ਆਰੰਭ ਦਿੱਤੀ ਜਾਵੇ।
ਉੱਥੇ ਜਾ ਕੇ ਇਹਨਾਂ ਨੇ ਟਾਇਲਾਂ ਦੇ ਰੇਟ ਪਤੇ ਰੇਟ ਪਤਾ ਕੀਤਾ ਤੇ ਉਹ ਅੱਗੇ ਗੁੱਸੇ ਵਿੱਚ ਇਹਨਾਂ ਨੂੰ ਬੋਲਿਆ, ਜੇ ਤੁਹਾਡੀ ਔਕਾਤ ਨਹੀਂ ਹੈਗੀ ਸੀ ਤਾਂ ਤੁਸੀਂ ਕਿਉਂ ਕਿਉਂ ਲੈਂਦੇ ਜੇ ਟਾਇਲ? ਕਿਉਂਕਿ ਜਾਣੀ ਕਿ ਉਹ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਦੀ ਉੱਥੇ ਟਾਇਲ ਦੇ ਰੇਟ ਪੁੱਛੇ ਹੀ, ਉਹਨਾਂ ਤੋਂ ਲੈ ਕੇ ਨਾ ਜਾਤੀ ਸੂਚਕ ਸ਼ਬਦ ਬੋਲਿਆ। ਅੱਜ ਸਾਨੂੰ ਜ਼ਿਲ੍ਹਾ ਭਲਾਈ ਦਫ਼ਤਰ ਉਹਨਾਂ ਨੇ ਅਫਸਰਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ।
ਤੇ ਜਿਹਦੇ ਕਰਕੇ ਮਤਲਬ ਕਿ ਅਸੀਂ ਉਹਦੇ ਜਿਹੜਾ ਵਾ ਵਾਹਵਾ ਵੱਧ ਘੱਟ ਮੈਨੂੰ ਬੋਲਿਆ, ਮੇਰੇ ਜਾਤੀ ਸੂਚਕ ਸ਼ਬਦ ਬੋਲੇ। ਜਿਹੜਾ ਮੈਂ ਨਜ਼ਦੀਕ ਦਾ ਥਾਣਾ ਵਾ, ਉੱਥੇ ਮੈਂ ਦਰਖਾਸਤ ਦੇਣ ਗਿਆ, ਉੱਥੇ ਮੇਰੀ ਉਹਨਾਂ ਦਰਖਾਸਤ ਲਈ ਨਹੀਂ। ਬਾਅਦ ਮੈਂ ਉੱਚ ਅਧਿਕਾਰੀਆਂ ਕੋਲੋਂ ਪਹੁੰਚਿਆ ਤੇ ਫਿਰ ਉੱਥੇ ਮੇਰੀ ਦਰਖਾਸਤ ਦਿੱਤੀ ਤੇ ਉਹਨਾਂ ਵੀ ਮੈਨੂੰ ਪੰਜ ਛੇ ਮਹੀਨੇ ਤੋਂ ਜੀ ਚੱਕਰ ਮੈਂ ਕੱਢ ਰਿਹਾ, ਮੇਰਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ।
ਉਹ ਇੱਕ ਬੰਨੇ ਸ਼ਿਕਾਇਤ ਕਰਤਾ ਪੰਜ ਛੇ ਮਹੀਨੇ ਤੋਂ ਲਗਾਤਾਰ ਦਫ਼ਤਰਾਂ ਦੇ ਚੱਕਰ ਕੱਢ ਰਿਹਾ ਔਰ ਦੂਸਰੇ ਬੰਨੇ ਉਹ ਜਿਹੜੇ ਸਰਮਾਏਦਾਰ ਜਿਹੜੇ ਇਦਾਂ ਦੇ ਵਰਡ ਯੂਜ ਕਰਦੇ ਆ, ਉਹ ਚੰਦ ਪੈਸਿਆਂ ਨਾਲ ਜਿਹੜੇ ਆ ਅਫਸਰਾਂ ਦੇ ਮੂੰਹ ਬੰਦ ਕਰ ਦਿੰਦੇ ਆ। ਇਹ ਬਹੁਤ ਹੀ ਜਿਹੜੀ ਆ ਘਿਨਾਉਣੀ ਜਿਹੀ ਹਰਕਤ ਆ।
ਹਾਂਜੀ ਸਰ, ਰਿਕਾਰਡਿੰਗ ਪਰਪਸ ਆਪਣਾ ਨਾਮ ਦੱਸ ਕੇ ਜਿਹੜੀ ਅੱਜ ਤੁਹਾਡੇ ਕੋਲ ਕੰਪਲੇਂਟ ਆਈ ਹੈ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਮੇਰਾ ਨਾਮ ਪੱਲਵ ਸ਼੍ਰੇਸ਼ਠ ਆ, ਮੈਂ ਜ਼ਿਲ੍ਹਾ ਸਮਾਜਿਕ ਨਿਆਂ ਅਧਿਕਾਰਤ ਅਫਸਰ ਹਾਂ। ਅੱਜ ਲਖਵਿੰਦਰ ਸਿੰਘ ਜੀ ਮੇਰੇ ਦਫ਼ਤਰ ਇੱਥੇ ਹਾਜ਼ਰ ਹੋਏ ਹੈਗੇ, ਜਿਨ੍ਹਾਂ ਨੇ ਕੋਈ ਦਰਖਾਸਤ ਆਪਣੀ ਜਿਹੜਾ ਜਾਤੀ ਸੂਚਕ ਸ਼ਬਦ ਦੀ ਤੀਸਰੇ ਮਹੀਨੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਕਰਵਾਈ ਸੀਗੀ, ਮਗਰ ਅੱਜ ਦਿਨ ਤੱਕ ਉਹਨਾਂ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ, ਜਿਸ ਕਾਰਨ ਉਹਨਾਂ ਮੇ- ਮੇਰੇ ਦਫ਼ਤਰ ਵਿਖੇ ਪਹੁੰਚ ਕੀਤੀ ਗਈ ਹੈ। ਕੋਈ ਮਾਇਰਾ ਮਾਇਰਾ ਟਾਈਲ ਸਟੋਰ ਹੈਗਾ ਹੈਗਾ ਰਾਮਬਾਗ ਦੇ ਲਾਗੇ, ਉਹਦੇ ਸੰਬੰਧ ਵਿੱਚ ਉਹਨਾਂ ਨੇ ਕੋਈ ਸ਼ਿਕਾਇਤ ਦਰਜ ਕਰਾਈ ਹੈਗੀ, ਜਿਸ ਸੰਬੰਧੀ ਅਸੀਂ ਸੀ ਪੀ ਆਫਿਸ ਨੂੰ ਮਤਲਬ ਕਿ ਨਿਯਮਾਂ ਤਹਿਤ ਕਾਰਵਾਈ ਕਰਨ ਲਈ ਲਿਖ ਦਿੱਤਾ ਹੈਗਾ ਅਤੇ ਤੁਰੰਤ ਹੀ ਜਿਹੜਾ ਬਣਦੀ ਯੋਗ ਕਾਰਵਾਈ ਜਿਹੜੀ ਉਹਨਾਂ ਦੇ ਅਗੇਂਸਟ ਆਰੰਭ ਦਿੱਤੀ ਜਾਵੇ।
Thank you sir. ਹਾਂਜੀ, ਕੀ ਸ਼ੁਭ ਨਾਮ ਜੀ ਤੁਹਾਡਾ?
ਬੋਲ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸੰਨੀ ਸਹੋਤਾ। ਅੱਜ ਅਸੀਂ ਜ਼ਿਲ੍ਹਾ ਭਲਾਈ ਅਫਸਰ ਨੂੰ ਮਿਲੇ ਨੇ ਕਿਉਂਕਿ ਲਖਵਿੰਦਰ ਸਿੰਘ ਜੀ ਸਾਡੇ ਕੋਲ ਆਏ ਨੇ ਪਿੰਡ ਠੱਠੀਆ ਤੋਂ, ਜੋ ਕਿ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸੀ, ਉਹਨਾਂ ਦੇ ਟਾਇਲ ਮਹਿਰਾ ਮਹਿਰਾ ਦੁਕਾਨ ਤੇ ਗਏ ਸੀ ਜੋ ਰਾਮਬਾਗ ਦੇ ਲਾਗੇ ਨੇ। ਉੱਥੇ ਜਾ ਕੇ ਇਹਨਾਂ ਨੇ ਟਾਇਲਾਂ ਦੇ ਰੇਟ ਪਤੇ ਰੇਟ ਪਤਾ ਕੀਤਾ ਤੇ ਉਹ ਅੱਗੇ ਗੁੱਸੇ ਵਿੱਚ ਇਹਨਾਂ ਨੂੰ ਬੋਲਿਆ, ਜੇ ਤੁਹਾਡੀ ਔਕਾਤ ਨਹੀਂ ਹੈਗੀ ਸੀ ਤਾਂ ਤੁਸੀਂ ਕਿਉਂ ਕਿਉਂ ਲੈਂਦੇ ਜੇ ਟਾਇਲ? ਕਿਉਂਕਿ ਜਾਣੀ ਕਿ ਉਹ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਦੀ ਉੱਥੇ ਟਾਇਲ ਦੇ ਰੇਟ ਪੁੱਛੇ ਹੀ, ਉਹਨਾਂ ਤੋਂ ਲੈ ਕੇ ਨਾ ਜਾਤੀ ਸੂਚਕ ਸ਼ਬਦ ਬੋਲਿਆ। ਅੱਜ ਸਾਨੂੰ ਜ਼ਿਲ੍ਹਾ ਭਲਾਈ ਦਫ਼ਤਰ ਉਹਨਾਂ ਨੇ ਅਫਸਰਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ। ਜੇ ਫੇਰ ਵੀ ਨਹੀਂ ਕਾਰਵਾਈ ਹੁੰਦੀ, ਫੇਰ ਵੀ ਨਹੀਂ, ਫਿਰ ਅਸੀਂ ਰਾਮਬਾਗ ਦਾ ਘਿਰਾਓ ਕਰਾਂਗੇ। ਜੋ ਜੇ ਕਿਸੇ ਵੀ ਕੋਈ ਪਬਲਿਕ ਦਾ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦਾ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ ਔਰ ਰਾਮਬਾਗ ਦਾ ਐਸਐਚਓ ਹੋਵੇਗਾ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੈਂ ਜੀ, ਲਖਵਿੰਦਰ ਸਿੰਘ ਮੇਰਾ ਨਾਮ ਜੀ।
ਹਾਂਜੀ, ਕੀ ਹੈ ਜੀ ਸਾਰਾ ਮਾਮਲਾ?
ਸਰ, ਮੈਂ ਮਹਿਰਾ ਟਾਇਲ ਸਟੋਰ ਤੋਂ ਟਾਇਲ ਲੈਣ ਵਾਸਤੇ ਪਹੁੰਚਿਆ ਜੀ ਅੰਮ੍ਰਿਤਸਰ,
ਹਾਂਜੀ।
ਤੇ ਟਾਇਲ ਲੈਣ ਵਾਸਤੇ ਗਿਆ ਤੇ ਉਹਨੇ ਟਾਇਲ, ਮੈਂ ਵੱਖ-ਵੱਖ ਟਾਇਲਾਂ ਦਾ ਰੇਟ ਪੁੱਛਿਆ ਤੇ ਉਹ ਟਾਇਲਾਂ ਦਾ ਮੈਨੂੰ ਵੱਖ-ਵੱਖ ਰੇਟ ਉਹਨੇ ਦੱਸਿਆ ਵੀ ਆ ਇੰਨੇ ਨੂੰ ਆ, ਇੰਨੇ ਨੂੰ।
ਹਾਂਜੀ।
ਤੇ ਮੈਂ ਜਦੋਂ ਉਹਨੂੰ ਟਾਇਲਾਂ ਦਾ ਰੇਟ ਪੁੱਛਣ ਵਾਸਤੇ ਕਿਹਾ ਤੇ ਉਹ ਮੈਨੂੰ ਕਹਿੰਦਾ ਵੀ ਭਾਈ ਟਾਇਲਾਂ ਇੰਨੇ ਨੂੰ, ਇੰਨੇ ਨੂੰ, ਇਹ ਅੱਜ ਦਾ ਹੀ ਰੇਟ ਆ ਤੇ ਕੱਲ੍ਹ ਨੂੰ ਰੇਟ ਵੱਧ ਵੀ ਸਕਦਾ ਵਾ। ਤੇ ਉਹ ਤੋਂ ਬਾਅਦ ਆ ਮੈਂ ਮੇਰੇ ਨਾਲ ਮਤਲਬ ਕਿ ਜਿਹੜੇ ਉਹਨੇ ਬਦਸਲੂਕੀ ਕੀਤੀ, ਤੇ ਜਿਹਦੇ ਕਰਕੇ ਮਤਲਬ ਕਿ ਅਸੀਂ ਉਹਦੇ ਜਿਹੜਾ ਵਾ ਵਾਹਵਾ ਵੱਧ ਘੱਟ ਮੈਨੂੰ ਬੋਲਿਆ, ਮੇਰੇ ਜਾਤੀ ਸੂਚਕ ਸ਼ਬਦ ਬੋਲੇ। ਜਿਹੜਾ ਮੈਂ ਨਜ਼ਦੀਕ ਦਾ ਥਾਣਾ ਵਾ, ਉੱਥੇ ਮੈਂ ਦਰਖਾਸਤ ਦੇਣ ਗਿਆ, ਉੱਥੇ ਮੇਰੀ ਉਹਨਾਂ ਦਰਖਾਸਤ ਲਈ ਨਹੀਂ। ਬਾਅਦ ਮੈਂ ਉੱਚ ਅਧਿਕਾਰੀਆਂ ਕੋਲੋਂ ਪਹੁੰਚਿਆ ਤੇ ਫਿਰ ਉੱਥੇ ਮੇਰੀ ਦਰਖਾਸਤ ਦਿੱਤੀ ਤੇ ਉਹਨਾਂ ਵੀ ਮੈਨੂੰ ਪੰਜ ਛੇ ਮਹੀਨੇ ਤੋਂ ਜੀ ਚੱਕਰ ਮੈਂ ਕੱਢ ਰਿਹਾ, ਮੇਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਹਦਾ ਕਰਕੇ ਅੱਜ ਅਸੀਂ ਇੱਥੇ ਭਲਾਈ ਅਫਸਰ ਕੋਲ ਪਹੁੰਚੇ ਹਾਂ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਤੁਹਾਡੀ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਜੀ। ਠੀਕ। ਹਾਂਜੀ ਗੁਰੂ ਜੀ, ਜਿਹੜੀ ਇੱਕ ਅੱਜ ਦਰਖਾਸਤ ਦਿੱਤੀ ਗਈ ਤੁਹਾਡੇ ਵੱਲੋਂ, ਕੀ ਹੈ ਸਾਰਾ ਮੈਟਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ। ਸਾਡੇ ਕੋਲ ਇੱਕ ਕੇਸ ਜਿਹੜਾ ਵਾ ਲਖਵਿੰਦਰ ਸਿੰਘ ਪੁੱਤਰ ਹਜ਼ਾਰਾ ਸਿੰਘ ਵਾਸੀ ਠੱਠੀਆਂ ਨੇ ਸ਼ਿਕਾਇਤ ਕੀਤੀ ਸੀ, ਜਿਹਦੇ ਵਿੱਚ ਇਹ ਅੰਮ੍ਰਿਤਸਰ ਕੋਈ ਮਹਿਰਾ ਟਾਇਲ ਸਟੋਰ ਆ, ਉੱਥੋਂ ਟਾਈਲਾਂ ਲੈਣ ਆਏ ਸੀ, ਜਿੱਥੇ ਇਹਨਾਂ ਨਾਲ ਜਾਤੀ ਸੂਚਕ ਸ਼ਬਦ ਬੋਲੇ ਗਏ ਆ ਔਰ ਇਹਨਾਂ ਨੂੰ ਧੱਕੇ ਮਾਰ ਕੇ ਦੁਕਾਨ ਤੋਂ ਬਾਹਰ ਕੱਢਿਆ ਗਿਆ। ਇਹਦੇ ਸੰਬੰਧੀ ਇਹਨਾਂ ਨੇ ਦਰਖਾਸਤਾਂ ਜਿਹੜੀਆਂ ਵਾ ਪਿਛਲੇ ਪੰਜ ਛੇ ਮਹੀਨੇ ਤੋਂ ਲਗਾਤਾਰ ਚੱਲ ਰਹੀਆਂ ਵਾ, ਜਿਹਦੇ ਵਿੱਚ ਅਫਸਰਾਂ ਦੀਆਂ ਬਦਲੀਆਂ ਹੋਣ ਦੇ ਕਾਰਨ ਜਿਹੜੀ ਆ ਕੋਈ ਸੁਣਵਾਈ ਨਹੀਂ ਹੋਈ। ਔਰ ਅੱਜ ਅਸੀਂ ਜ਼ਿਲ੍ਹਾ ਭਲਾਈ ਅਫਸਰ ਨੂੰ ਮਿਲ ਕੇ ਸਾਰੀ ਗੱਲਬਾਤ ਜਿਹੜੀ ਆ ਇਹਦੇ ਬਾਰੇ ਜਾਣਕਾਰੀ ਦਿੱਤੀ ਆ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿਵਾਇਆ ਵੀ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜੀ ਆ ਉਹ ਕਾਰਵਾਈ ਕਰਾਂਗੇ। ਤੇ ਅਸੀਂ ਉੱਚ ਅਫਸਰਾਂ ਨੂੰ ਅਪੀਲ ਕਰਦੇ ਹਾਂ ਕਿ ਸਮਾਜ ਦੇ ਵਿੱਚ ਜਾਤ ਪਾਤ ਦਾ ਪਾੜਾ ਜਿਹੜਾ ਵਾ ਬਹੁਤ ਦਿਨੋਂ ਦਿਨ ਵੱਧ ਰਿਹਾ ਵਾ, ਔਰ ਇਸ ਜਾਤ ਪਾਤ ਦਾ ਜਿਹੜਾ ਪਾੜੇ ਨੂੰ ਜਿਹੜੀ ਰੋਕਥਾਮ ਤਾਂ ਹੀ ਲੱਗ ਸਕਦੀ ਆ ਜੇਕਰ ਇਹੋ ਜਿਹੇ ਹੰਕਾਰੀ ਵਿਗੜੇ ਹੋਏ ਲੋਕਾਂ ਨੂੰ ਨੱਥ ਪਾਈ ਜਾਵੇ, ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਵੇਖੋ, ਇੱਕ ਬੰਨੇ ਸ਼ਿਕਾਇਤਕਰਤਾ ਪੰਜ ਛੇ ਮਹੀਨੇ ਤੋਂ ਲਗਾਤਾਰ ਦਫ਼ਤਰਾਂ ਦੇ ਚੱਕਰ ਕੱਢ ਰਿਹਾ ਔਰ ਦੂਸਰੇ ਬੰਨੇ ਉਹ ਜਿਹੜੇ ਸਰਮਾਏਦਾਰ ਜਿਹੜੇ ਇੱਦਾਂ ਦੇ ਵਰਡ ਯੂਜ ਕਰਦੇ ਆ, ਉਹ ਚੰਦ ਪੈਸਿਆਂ ਨਾਲ ਜਿਹੜੇ ਆ ਅਫਸਰਾਂ ਦੇ ਮੂੰਹ ਬੰਦ ਕਰ ਦਿੰਦੇ ਆ। ਇਹ ਬਹੁਤ ਹੀ ਜਿਹੜੀ ਆ ਘਿਨਾਉਣੀ ਜਿਹੀ ਹਰਕਤ ਆ। ਇਸ ਲਈ ਸਾਡੇ ਸਮਾਜ ਨੂੰ ਜਿਹੜਾ ਇਹ ਦਰਕਾਰਦੇ ਆ, ਇਹਨਾਂ ਦੇ ਖਿਲਾਫ ਤੁਰੰਤ ਐਕਸ਼ਨ ਲੈ ਕੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ, ਨਹੀਂ ਤਾਂ ਮਜਬੂਰਨ ਸਾਡਾ ਸਮਾਜ ਜਿਹੜਾ ਵਾ ਸੜਕਾਂ ਤੇ ਆਉਣ ਲਈ ਮਜਬੂਰ ਹੋਏਗਾ। ਤੇ ਇਹ ਜਿਹੜੀ ਆ ਬੇਨਤੀ ਜਿਹੜੀ ਆ ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਪ੍ਰ- ਪ੍ਰਸ਼ਾਸਨ ਨੂੰ ਕਰ ਰਹੇ ਹਾਂ, ਕਿਉਂਕਿ ਪ- ਅ, ਜਿਹੜਾ ਪ੍ਰੈਸ ਆ, ਪ੍ਰੈਸ ਦਾ ਬੜਾ ਵੱਡਾ ਯੋਗਦਾਨ ਹੁੰਦਾ। ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀ ਤੁਸੀਂ ਸਾਡੀ ਆਵਾਜ਼ ਜਿਹੜੀ ਆ ਉੱਚ ਅਫਸਰਾਂ ਤੱਕ ਪਹੁੰਚਾਉਂਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।